ਇਹ ਬਹੁਤੀ ਸਿਆਣਪ ਦੀ ਗੱਲ ਨਹੀਂ ਹੁੰਦੀ ਰੌਲਾ ਪਾਉਣਾ। ਸਿਆਣਾ ਬੰਦਾ ਰੌਲਾ ਮੁਕਾ ਜਾਂਦਾ, ਕਮਲਾ ਰੌਲਾ ਵਧਾ ਜਾਂਦਾ ਹੁੰਦਾ। ਭਾਈ ਕਨ੍ਹਈਆ ਜਦੋਂ ਦਰਬਾਰ ਵਿੱਚ ਆਇਆ, ਗਲ ਵਿੱਚ ਪੱਲਾ ਪਾ ਕੇ ਖੜਿਆ। ਮਹਾਰਾਜ, ਮੇਰਾ ਔਗਣ, ਮੇਰੀ ਗਲਤੀ ਮੇਰੀ ਝੋਲੀ ਪਾ ਦਿਓ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਅਰਦਾਸ ਵੀ ਇਹ ਕਰਿਆ ਕਰੋ, ਔਗਣਾਂ ਦੇ ਭਰਿਆ ਹੋਇਆਂ ਨੂੰ, ਔਗਣਾਂ ਦੇ ਭਰਿਆ ਹੋਇਆਂ ਨੂੰ,
ਔਗਣਾਂ ਦੇ ਭਰਿਆ ਹੋਇਆਂ ਨੂੰ, ਔਗਣਾਂ ਦੇ ਭਰਿਆ ਹੋਇਆਂ ਨੂੰ, ਔਗਣਾਂ ਦੇ ਭਰਿਆ ਹੋਇਆਂ ਨੂੰ, ਔਗਣਾਂ ਦੇ ਭਰਿਆ ਹੋਇਆਂ ਨੂੰ,
ਔਗਣਾਂ ਦੇ ਭਰਿਆ ਹੋਇਆਂ ਨੂੰ, ਔਗਣਾਂ ਦੇ ਭਰਿਆ ਹੋਇਆਂ ਨੂੰ,
ਔਗਣਾਂ ਦੇ ਭਰਿਆ ਹੋਇਆਂ ਨੂੰ, ਔਗਣਾਂ ਦੇ ਭਰਿਆ ਹੋਇਆਂ ਨੂੰ, ਔਗਣਾਂ ਦੇ ਭਰਿਆ ਹੋਇਆਂ ਨੂੰ, ਔਗਣਾਂ ਦੇ ਭਰਿਆ ਹੋਇਆਂ ਨੂੰ।
ਬਖਸ਼ ਲਿਓ ਗੁਰ ਮੇਰੇ, ਬਖਸ਼ ਲਿਓ ਗੁਰ ਮੇਰੇ, ਔਗਣਾਂ ਦੇ ਭਰਿਆ ਹੋਇਆਂ, ਔਗਣਾਂ ਦੇ ਭਰਿਆ ਹੋਇਆਂ ਨੂੰ।
ਜੀ ਬਖਸ਼ ਲਿਓ ਗੁਰ ਮੇਰੇ, ਔਗਣਾਂ ਦੇ ਭਰਿਆ ਹੋਇਆਂ ਨੂੰ, ਔਗਣਾਂ ਦੇ ਭਰਿਆ ਹੋਇਆਂ ਨੂੰ। ਬਖਸ਼ ਲਿਓ ਗੁਰ ਮੇਰੇ, ਔਗਣਾਂ ਦੇ ਭਰਿਆ ਹੋਇਆਂ ਨੂੰ, ਔਗਣਾਂ ਦੇ ਭਰਿਆ ਹੋਇਆਂ ਨੂੰ।
ਬਖਸ਼ ਲਿਓ ਗੁਰ ਮੇਰੇ, ਬਖਸ਼ ਲਿਓ ਗੁਰ ਮੇਰੇ, ਔਗਣਾਂ ਦੇ ਭਰਿਆ ਹੋਇਆਂ, ਔਗਣਾਂ ਦੇ ਭਰਿਆ ਹੋਇਆਂ ਨੂੰ।
ਜੀ ਬਖਸ਼ ਲਿਓ ਗੁਰ ਮੇਰੇ, ਔਗਣਾਂ ਦੇ ਭਰਿਆ ਹੋਇਆਂ ਨੂੰ, ਔਗਣਾਂ ਦੇ ਭਰਿਆ ਹੋਇਆਂ ਨੂੰ। ਜੀ ਬਖਸ਼ ਲਿਓ ਗੁਰ ਮੇਰੇ, ਔਗਣਾਂ ਦੇ ਭਰਿਆ ਹੋਇਆਂ ਨੂੰ, ਔਗਣਾਂ ਦੇ ਭਰਿਆ ਹੋਇਆਂ ਨੂੰ।
ਹਮ ਅਵਗੁਣ ਭਰੇ ਏਕ ਗੁਣ ਨਾਹੀ। ਬਾਬਾ ਕਬੀਰ ਜੀ ਕਹਿੰਦੇ, ਕਬੀਰ ਸਭ ਤੇ ਹਮ ਬੁਰੇ, ਹਮ ਤਜ ਭਲੋ ਸਭ ਕੋਏ, ਜਿਨੇ ਐਸਾ ਕਰ ਬੂਝਿਆ ਮੀਤ ਹਮਾਰਾ ਸੋਏ। ਵੈਦ ਕੋਲ ਜਾਣਾ ਹੋਵੇ ਨਾ, ਡਾਕਟਰ ਕੋਲ, ਬਿਮਾਰੀਆਂ ਕਹਿਣੀਆਂ ਪੈਂਦੀਆਂ ਨੇ, ਮੈਨੂੰ ਖੰਘ ਹੋ ਗਈ, ਮੈਨੂੰ ਬੁਖਾਰ ਹੋ ਗਿਆ, ਢਿੱਡ ਪੀੜ ਕਰਦਾ, ਸਿਰ ਪੀੜ ਕਰਦਾ, ਕਹਿਣਾ ਪੈਂਦਾ ਨਾ। ਜੇ ਆਪਾਂ ਜਾ ਕੇ ਕਹੀਏ ਬਿਮਾਰੀ ਕੋਈ ਹੈ ਨਹੀਂ, ਮੈਂ ਤੇ ਗੇੜਾ ਦੇਣ ਆਇਆ, ਫੇਰ ਨਹੀਂ ਗੱਲ ਬਣਦੀ। ਟਰੀਟਮੈਂਟ ਅੱਗੇ ਨਹੀਂ ਚੱਲਦਾ, ਇਲਾਜ ਨਹੀਂ ਅੱਗੇ ਹੋਣਾ। ਪਹਿਲਾਂ ਬਿਮਾਰੀਆਂ ਕਹਿਣੀਆਂ ਪੈਂਦੀਆਂ ਨੇ। ਇੱਥੇ ਵੀ ਆ ਕੇ ਇਹ ਨਾ ਕਹਿ ਦਿਆ ਕਰ ਮੈਂ ਤੇ ਗੁਣਾਂ ਦਾ ਭਰਿਆ ਹੋਇਆ, ਨਹੀਂ।
ਹਮ ਅਵਗੁਣ ਭਰੇ
ਏਕ ਗੁਣ,
ਏਕ ਗੁਣ ਨਾਹੀ, ਅੰਮ੍ਰਿਤ ਛਾੜ ਵਿਖੈ ਵਿਖ ਖਾਈ। ਮਾਇਆ ਮੋਹ ਭਰਮ ਪੈ ਭੂਲੇ, ਸੁਧ ਦਾਰਾ ਸਿਉ ਪ੍ਰੀਤ ਲਗਾਈ। ਸੁਤ ਦਾਰਾ ਸਿਉ ਪ੍ਰੀਤ ਲਗਾਈ, ਇੱਕ ਉੱਤਮ ਪੰਥ ਸੁਨਿਓ ਗੁਰ ਸੰਗਤ, ਤਹਿ ਮਿਲੰਤ ਜਮ ਤਰਾਸ ਮਿਟਾਈ।